ਸਭ ਤੋਂ ਪਹਿਲੀ ਕਾਰਵਾਈ ਤੇ ਤੈਨੂੰ ਰਾਜੇ ਵੜਿੰਗ ਦੇ ਉੱਤੇ ਕਰਨੀ ਚਾਹੀਦੀ। ਉਹ ਵਿਧਾਨ ਸਭਾ ਦੇ ਵਿੱਚ ਖੜਾ ਹੋ ਕੇ ਕਹਿ ਰਿਹਾ ਕਿ ਰਾਜਾ ਵੜਿੰਗ, ਤੇਰੀਆਂ ਫਾਈਲਾਂ ਮੇਰੇ ਕੋਲ ਨੇ, ਚੁੱਪ ਕਰ ਜਾ ਤੂੰ, ਕੱਲ ਪਰਸੋਂ ਫੇਰ ਮਾਫੀ ਮੰਗਣੀ।
ਚੁੱਪ ਕਰ।
ਮੈਂ ਜਦੋਂ ਗਿਆ ਤੇ ਆਪਣੇ ਵੱਲੋਂ ਨਾ ਬੜੇ ਹੰਕਾਰ ਦੇ ਵਿੱਚ, ਮੇਰੀ ਆਦਤ ਨਹੀਂ ਹੈ ਝੂਠ ਮਾਰਨ ਦੀ ਕਿਤੇ ਵੀ, ਤੇ ਮੈਨੂੰ ਕਹਿੰਦਾ ਮੈਂ ਨਾ ਇੱਕ ਡਿਬੇਟ ਸੱਦਣੀ ਆ, ਮੈਂ ਟਿੱਕਾ ਜੀ ਨੂੰ ਵੀ ਬੁਲਾਵਾਂਗਾ। ਮੈਂ ਰਾਜੇ ਨੂੰ ਮੈਂ ਕਿਹਾ, ਰਾਜਾ ਜੀ, ਮੈਂ ਇਹ ਗੱਲਾਂ ਨਹੀਂ ਤੁਹਾਡੇ ਨਾਲ ਕਰਨ ਆਇਆ, ਤੁਸੀਂ ਮੈਨੂੰ ਇਹ ਨਾ ਚੀਜ਼ਾਂ ਦੱਸੋ, ਪਰ ਹਾਂ ਡਿਬੇਟ ਹੁਣ ਸੱਦਿਓ ਜ਼ਰੂਰ। ਮੈਂ ਤੁਹਾਡੀ ਬੱਸਾਂ ਵਾਲੀ ਫਾਈਲ ਵੀ ਲੈ ਕੇ ਆਉਂਗਾ, ਤੁਹਾਡੇ ਸੁਸਾਈਡ ਵਾਲਾ ਨੋਟ ਵੀ ਲੈ ਕੇ ਆਉਂਗਾ ਤੇ ਤੁਹਾਡੀ ਗੁਰਜੰਟ ਵਾਲੇ FIR ਦੀ ਕਾਪੀ ਵੀ ਲੈ ਕੇ ਆਉਂਗਾ।
ਹੂੰ ਹੂੰ
ਮੈਂ ਕੋਈ ਸੁਖਬੀਰ ਬਾਦਲ ਜਾਂ ਜਾਖੜ ਨਹੀਂ ਹੈਗਾ ਵੀ ਡਿਬੇਟ ਤੋਂ ਭੱਜੂਗਾ। ਫਿਰ ਨਾਲ ਹੀ ਇੱਕਦਮ ਆਪਾਂ ਜਿੱਦਾਂ ਬਹਿ ਨਹੀਂ ਜਾਈਦਾ ਨਾ, ਮੈਂ ਉਹ ਕਿਹਾ, ਮੈਂ ਕਿਹਾ ਮੈਂ ਆਉਂਗਾ ਬਹਿਸ ਕਰਨ, ਮੈਂ ਭੱਜਣ ਵਾਲਿਆਂ ਚੋਂ ਨਹੀਂ ਹੈਗਾ, ਜੇ ਗਲਤ ਹੋਊਗਾ ਤੇ ਤੁਹਾਡੇ ਕੋਲੋਂ ਮਾਫੀ ਮੰਗ ਕੇ ਜਾਊਂਗਾ, ਹੁਣ ਸੱਦਿਓ ਜ਼ਰੂਰ ਡਿਬੇਟ।
ਭੱਜੇ ਤਾਂ ਆਪ ਵੀ ਹੈ। ਹੂੰ
ਇੱਕਦਮ ਹੀ ਫਿਰ ਆਪਾਂ ਬਹਿ ਗਏ, ਨਹੀਂ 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 ਨਹੀਂ, ਹੁਣ ਦੱਸੋ ਕਿੱਧਰ ਆਏ ਜੇ? ਤੇ ਮੈਂ ਕਿਹਾ ਜੀ ਮੈਂ ਇਸ ਕੰਮ ਲਈ ਤੁਹਾਡੇ ਕੋਲ ਆਇਆ। ਉਹਨਾਂ ਨੇ ਕਿਸੇ ਹਲਕੇ ਸ਼ਿਫਟ ਹੋਣਾ, ਜੋ ਲੱਗਦਾ ਵੀ ਹਿੰਦੂ ਹਲਕਾ, ਤੇ ਆਪਣੀ ਪੱਗ ਜਿਹੜੀ ਉਹ ਮਤਲਬ ਲਾਹ ਦੇਣੀ, ਬੋਰਡ ਦੇ ਉੱਤੇ ਫੋਟੋਆਂ ਲੱਗਣੀਆਂ ਬਤੌਰ ਹਿੰਦੂ, ਤੇ ਉਹਦੇ ਵਿੱਚ ਕਈ ਥਾਵਾਂ ਤੇ ਲਿਖਣਾ ਵੀ ਮੈਨੂੰ ਸਿੰਘ ਵੀ ਨਾ ਲਾਓ।
ਹੂੰ ਹੂੰ ਬਤੌਰ ਹਿੰਦੂ। ਹੂੰ
ਤੇ ਜੇ ਉਹ ਚੱਲ ਗਏ ਦਿਹਾਤੀ ਏਰੀਏ ਦੇ ਵਿੱਚ ਤੇ ਸਿਰ ਤੇ ਪੱਗ ਰੱਖ ਲੈਣੀ।
ਹੂੰ ਹੂੰ
ਤੇ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਦਿਨ ਦੱਸਿਆ, ਮੈਂ ਕਿਹਾ ਸਿਆਸਤ ਦੇ ਹਾਲਾਤ ਪਤਾ ਕੀ ਹੋ ਗਏ ਨੇ, ਤੁਸੀਂ ਕਹੋ ਵੀ ਮੈਂ ਮੁੱਖ ਮੰਤਰੀ ਬਣ ਜਾਣਾ, ਪਰ ਮੈਂ ਲੋਕਲ ਬਾਡੀ ਮਿਨਿਸਟਰ ਜਿਹੜਾ ਨਾ ਉਹ ਮੁਸਲਮਾਨ ਬਣਾਉਣਾ, ਤੇ ਮੇਰਾ ਖਿਆਲ ਹੈ ਵੀ 117 ਦੇ ਵਿੱਚੋਂ 90 ਕੁ ਆ ਜਾਣਗੇ ਜਿਹੜੇ ਕਹਿਣਗੇ ਸਾਡੀ ਸੁੰਨਤ ਕਰ ਦਿਓ ਜੀ।
ਹੂੰ ਹੂੰ
ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਨਹੀਂ ਹੁੰਦੇ ਤੇ ਸਾਧ ਨਹੀਂ ਹੁੰਦੇ, ਚੋਰ ਤੇ ਇਕੱਠੇ ਹੋ ਹੀ ਜਾਂਦੇ ਨੇ,
ਜਜ਼ਬੇ ਇਕੱਠੇ ਹੋ ਜਾਂਦੇ ਨੇ, ਸਹੀ ਗੱਲ।
ਹਨਾ। ਮਤਲਬ ਤੁਸੀਂ ਹੁਣ ਕਰ ਕੀ ਰਹੇ ਹੋ?
ਹੂੰ ਉਹ ਕਹਿੰਦੇ ਵੀ ਚੋਰ ਉਚੱਕੇ ਕੀ ਕਰੋ ਕਦਰ, ਜਾਨੇ ਕਬ ਕੌਣ ਕਿਸਕੀ ਸਰਕਾਰ ਮੇਂ ਆ ਜਾਏ।
ਇਹ ਇਕੱਲੇ ਨਹੀਂ, ਕਬ ਕਬ ਕਿਸਕੀ ਸਰਕਾਰ ਮੇਂ ਆ ਜਾਏ, ਅੱਗੇ ਆਓ ਤੁਸੀਂ। ਜੇ ਰਾਜਾ ਵੜਿੰਗ ਦੋਸ਼ੀ ਹੈ ਤੇ ਉਹਨੂੰ ਫੜਨ ਤੋਂ ਤੈਨੂੰ ਕਿਹਨੇ ਰੋਕਿਆ?
ਹੂੰ
ਕਾਰਨ ਕੀ ਹੈ, ਮੈਨੂੰ ਸਮਝਾਓ ਤੇ ਸਹੀ ਨਾ। ਫਿਰ
ਇੱਕ ਤੁਸੀਂ ਪੈਟਰਨ ਨੋਟ ਕੀਤਾ ਮਾਨ ਸਰਕਾਰ ਦਾ? ਪ੍ਰੈਸ ਕਾਨਫਰੰਸ ਕਰਦੇ ਕਿਸੇ ਵੀ ਮਸਲੇ ਤੇ, ਹਾਈਪ ਬਣਾਉਂਦੇ, ਖਬਰਾਂ ਲੱਗ ਗਈਆਂ, ਮੁੜ ਕੇ ਉਹ ਮਸਲਾ ਗਾਇਬ। ਉਹ ਇਹਨਾਂ ਨੇ ਸੁਖਵਿਲਾਸ ਦੇ ਖਿਲਾਫ ਕੀਤੀ, ਚੰਨੀ ਦੇ ਖਿਲਾਫ ਜਿਹੜਾ IPL ਵਾਲਾ ਖਿਡਾਰੀ ਲੈ ਕੇ ਆਏ ਸੀਗੇ।
ਹਾਂ,
ਬੈਕ ਟੂ ਬੈਕ ਕਿੰਨੀਆਂ ਪ੍ਰੈਸ ਕਾਨਫਰੰਸਿਸ ਹੋ ਗਈਆਂ।
ਤੁਸੀਂ ਮੈਨੂੰ ਇੱਕ ਵੀ, ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ
ਮਤਲਬ ਖਬਰ ਲੱਗਣਾ ਮਕਸਦ ਦਾ ਵੀ ਇੱਕ ਵਾਰੀ ਖਬਰ ਲੱਗ ਗਈ, ਠੀਕ ਹੈ, ਉਸ ਤੋਂ ਬਾਅਦ
ਇਹਦੀ ਵੀਡੀਓ ਸੁਣੋ ਨਾ, ਮਤਲਬ ਇੰਨੇ ਅਫਸਰਾਂ ਦੇ ਮੈਂ ਉਦੋਂ ਡਿਟੇਲ ਦਿੱਤੀ ਹੈ, ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ?
ਹੂੰ
ਕਾਰਨ ਕੀ ਹੈ? ਸਭ ਤੋਂ ਪਹਿਲੀ ਕਾਰਵਾਈ ਤੇ ਤੈਨੂੰ ਰਾਜੇ ਵੜਿੰਗ ਦੇ ਉੱਤੇ ਕਰਨੀ ਚਾਹੀਦੀ, ਜਦੋਂ ਤੂੰ ਵਿਧਾਨ ਸਭਾ ਮੰਦਰ ਹੈ ਯਾਰ ਸਾਡਾ, ਉਹ ਗੁਰਦੁਆਰਾ ਹੈ ਸਾਡਾ, ਜਿੱਥੋਂ ਸਾਡੇ ਲੋਕਾਂ ਦੀਆਂ ਖੁਆਇਸ਼ਾਂ ਪੂਰੀਆਂ ਹੁੰਦੀਆਂ ਨੇ, ਜਿੱਥੋਂ ਸਾਡੇ ਬੱਚਿਆਂ ਦੀਆਂ ਨੌਕਰੀਆਂ ਪੈਦਾ ਹੋਣੀਆਂ ਨੇ, ਜਿੱਥੋਂ ਸਾਡੇ ਬੱਚਿਆਂ ਦਾ ਮਤਲਬ ਭਵਿੱਖ ਪੈਦਾ ਹੋਣਾ, ਐਜੂਕੇਸ਼ਨ, ਮੈਡੀਕਲ, ਸਾਰਾ ਕੁਝ ਉੱਥੋਂ ਸਾਡਾ ਸਿਸਟਮ ਚੱਲਦਾ।
ਹੂੰ ਹੂੰ
ਤੂੰ ਉੱਥੇ ਖਲੋ ਕੇ ਕਿਹਾ ਮੇਰੇ ਕੋਲ ਤੇਰੀਆਂ ਫਾਈਲਾਂ ਨੇ ਯਾਰ, ਤੇ ਤੂੰ ਤੇ ਇਸ ਤੋਂ ਵੱਡਾ ਪੰਜਾਬ ਦੇ ਲੋਕਾਂ ਦੀਆਂ ਫੀਲਿੰਗਸ ਦਾ ਬਲਾਤਕਾਰ ਕਿੱਥੇ ਹੋ ਸਕਦਾ?
ਹੂੰ ਤੇ ਕਾਰਵਾਈ ਕਰੇ ਨਾ।
ਜਿਸ ਬੰਦੇ ਦੇ ਉੱਤੇ ਕਰਪਸ਼ਨ ਤੂੰ ਕਹਿ ਰਿਹਾ ਕਿ ਮੇਰੇ ਕੋਲ ਫਾਈਲਾਂ, ਮੈਂ ਇਹਦੀ ਜਾਂਚ ਕੀਤੀ ਹੋਈ ਹੈ, ਉਹ ਇੱਕ ਦਿਨ ਇੱਕ ਸਟੇਜ ਤੋਂ ਕਹਿ ਰਿਹਾ, ਸੁਣਿਆ ਸੀਗਾ, ਮੇਰਾ ਸੁਪਨਾ ਪੰਜਾਬ ਦਾ CM ਬਣਨਾ।
ਹੂੰ
ਰਾਜਾ ਵੜਿੰਗ ਕਹਿ ਰਿਹਾ ਨਾ ਤੁਸੀਂ, ਇਸ ਤੋਂ ਵੱਡਾ ਸਾਡੀਆਂ ਮਤਲਬ ਫੀਲਿੰਗਸ ਦਾ ਤੁਸੀਂ ਕੀ ਬਲਾਤਕਾਰ ਕਰੋਗੇ ਕਿ ਇੱਕ ਬੰਦੇ ਦੇ ਉੱਤੇ ਚੋਰੀ ਦੇ ਇਲਜ਼ਾਮ ਹੋਣ, ਇੱਕ ਬੰਦੇ ਦੇ ਉੱਤੇ ਕਰਪਸ਼ਨ ਦੇ ਇਲਜ਼ਾਮ ਹੋਣ ਔਰ ਛਾਤੀ ਠੋਕ ਕੇ ਅਗਲਾ ਕਹਿ ਰਿਹਾ, ਇਹਦਾ ਮਤਲਬ ਤੁਸੀਂ ਸਾਰੇ ਚੋਰ ਚੋਰ ਮਸੇਰੇ ਭਾਈਓ ਕਹਿੰਦੇ ਆ ਨਾ, ਹਾਸੇ ਠੱਠੇ ਹੋ ਹੀ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ।
ਕਹਿ ਰਹੇ ਸੀ। ਹੂੰ ਹੂੰ
ਪਹਿਲਾਂ ਕਿੱਡਾ ਜਜ਼ਬਾ ਸੀ ਭਗਵੰਤ ਮਾਨ ਦੇ ਵਿੱਚ, ਪੀਲੀ ਪੱਗ ਇਨਕਲਾਬ, ਮਤਲਬ ਹਨਾ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਨਹੀਂ ਹੁੰਦੇ ਤੇ ਸਾਧ ਨਹੀਂ ਹੁੰਦੇ, ਚੋਰ ਤੇ ਇਕੱਠੇ ਹੋ ਹੀ ਜਾਂਦੇ ਨੇ,
ਵਾਹ, ਬਹੁਤ। ਹੂੰ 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 ਜਜ਼ਬੇ ਮੱਠੇ ਇਕੱਠੇ ਹੋ ਜਾਂਦੇ ਨੇ, ਸਹੀ ਗੱਲ ਆ।
ਹਨਾ। ਮਤਲਬ ਤੁਸੀਂ ਹੁਣ ਕਰ ਕੀ ਰਹੇ ਹੋ?
ਹੂੰ।
ਇਹ ਇਕੱਲੇ ਨਹੀਂ,
ਉਹ ਕਹਿੰਦੇ ਨੇ, ਉਹ ਕਹਿੰਦੇ ਵੀ ਚੋਰ ਉਚੱਕੇ ਕੀ ਕਰੋ ਕਦਰ, ਜਾਣੇ ਕਬ ਕੌਣ ਕਿਸਕੀ ਸਰਕਾਰ ਮੇ ਆ ਜਾਏ।
ਕਬ ਕਬ ਕਿਸਕੀ ਸਰਕਾਰ ਮੇ ਆ ਜਾਏ। ਅੱਗੇ ਆਓ ਤੁਸੀਂ, ਚੱਬੇਵਾਲ ਦੇ ਖਿਲਾਫ ਇਨਕੁਆਇਰੀ ਚੱਲਦੀ ਸੀ,
ਹੂੰ। ਉਹ ਤਾਂ ਹੋਣੀ ਨਾ ਤਿਤਲੀ।
ਹਨਾ, ਹੁਣ ਇਹਨਾਂ ਦੇ ਵਿੱਚ ਆ ਗਿਆ ਤੇ ਉਹ ਦੁੱਧ ਤੋਤਾ ਹੋ ਗਿਆ।
ਹੂੰ
ਤੁਸੀਂ ਮੈਨੂੰ ਸਭ ਤੋਂ ਵੱਡਾ ਦੁੱਖ ਪਤਾ ਕੀ ਲੱਗਾ, ਜਿਸ ਦਿਨ ਰਾਜੇ ਵੜਿੰਗ ਨੇ ਕਿਹਾ ਨਾ ਕਿ ਮੈਂ ਮੁੱਖ ਮੰਤਰੀ ਬਣਨਾ ਪੰਜਾਬ ਦਾ।
ਹੂੰ
ਕਰਨ ਮੈਨੂੰ ਇੱਕ ਚੀਜ਼ ਦੱਸੋ, ਇੱਕ ਦੋਸ਼ ਸੀਗਾ ਉਹਦੇ ਤੇ? ਇੱਕ ਦਿਨ ਉਹਨੂੰ ਮੈਂ ਮਿਲਣ ਗਿਆ, ਮੇਰੇ ਮਨ 'ਚ ਇੱਕ ਮਤਲਬ ਖੁਆਇਸ਼ ਹੈ, ਮੈਂ ਸਾਰਿਆਂ ਨੂੰ ਮਿਲਣਾ ਚਾਹੁੰਦਾ ਸੀ ਇਲੈਕਸ਼ਨ ਲੰਘੂ, ਤੇ ਮੈਂ ਸੀਐਮ ਨੂੰ ਵੀ ਮਿਲਿਆ, ਮੈਂ ਰਾਜੇ ਵੜਿੰਗ ਨੂੰ ਵੀ ਮਿਲਿਆ, ਮੈਂ ਸੁਖਬੀਰ ਬਾਦਲ ਦੇ ਉਹ ਜਿਹੜਾ OSD ਹੈ ਹੈਪੀ, ਉਹਨੂੰ ਮੈਂ ਫੋਨ ਕੀਤਾ ਕਿ ਯਾਰ ਮੈਂ ਮਿਲਣਾ ਚਾਹੁੰਦਾ।
ਹੂੰ ਹੂੰ ਹੈ ਜੀ।
ਮੈਂ ਜਾਖੜ ਸਾਹਿਬ ਦੇ ਭਤੀਜੇ ਨੂੰ ਫੋਨ ਕੀਤਾ ਕਿ ਮੈਂ ਜਾਖੜ ਸਾਹਿਬ ਨੂੰ ਮਿਲਣਾ ਚਾਹੁੰਦਾ, ਕੋਈ ਟਿਕਟ ਮੰਗਣ ਲਈ ਨਹੀਂ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਸੀਗਾ ਕਿ ਯਾਰ ਜਿਹੜੇ ਇਸ਼ੂਜ਼ ਦੇ ਉੱਤੇ ਤੁਸੀਂ ਲੜ ਰਹੇ ਹੋ ਨਾ, ਰੇਤਾ ਬਜਰੀ, ਜਦੋਂ ਸਾਡੇ ਬੱਚੇ ਨਹੀਂ ਇੱਥੇ ਰਹਿਣੇ, ਅਸੀਂ ਮਕਾਨ ਬਣਾ ਕੇ ਕੀ ਕਰਨੇ ਨੇ?
ਹੂੰ
ਇਸ਼ੂ ਚੇਂਜ ਕਰੋ।
ਹੂੰ
ਤੁਸੀਂ ਕਹੋ ਵੀ ਪੰਜਾਬ ਦੀ ਜਵਾਨੀ ਕਿੱਦਾਂ ਬਚਾਉਣੀ ਹੈ, ਪੰਜਾਬ ਦੇ ਲੋਕ ਕਿੱਦਾਂ ਬਚਾਉਣੇ ਨੇ, ਪੰਜਾਬ ਦਾ ਪੈਸਾ ਕਿੱਦਾਂ ਬਚਾਉਣਾ ਹੈ, ਪੰਜਾਬ ਚੋਂ ਨਸ਼ਾ ਕਿਵੇਂ ਬੰਦ ਕਰਨਾ, ਇਹਨਾਂ ਚੀਜ਼ਾਂ ਦੇ ਉੱਤੇ ਤਾਂ ਤੁਸੀਂ ਆ ਹੀ ਨਹੀਂ ਰਹੇ।
ਹੂੰ ਹੂੰ
ਤੇ ਮੈਂ ਇਸ ਲਈ ਮਿਲਣਾ ਚਾਹੁੰਦਾ ਸੀਗਾ। ਮੈਂ ਰਾਜੇ ਵੜਿੰਗ ਕੋਲ ਚਲ ਗਿਆ, ਮੈਂ 2-4 ਵਾਰੀ ਬੋਲਿਆ ਸੀਗਾ ਇਹਦੇ ਸੁਸਾਈਡ ਕਾਂਡ ਦੇ ਉੱਤੇ ਵੀ ਔਰ ਬੱਸ ਬੋਡੀਆਂ ਦੇ ਉੱਤੇ ਵੀ, ਤੇ ਜਦੋਂ ਇਹਨੇ ਸੁਖਬੀਰ ਕੋਲੋਂ ਮਾਫੀ ਮੰਗੀ ਸੀ ਇੱਕ ਉਹ ਗੁਰਜੰਟ ਵਾਲੇ ਕੇਸ ਦੇ ਵਿੱਚ, ਹਨਾ, ਤੇ ਮੈਂ ਉੱਤੇ ਬੋਲਿਆ ਸੀ।
ਜੀ। ਹੂੰ। ਗੁਰਜੰਟ ਕੇਸ 'ਚ।
ਤੇ ਮੈਂ ਜਦੋਂ ਗਿਆ ਤੇ ਆਪਣੇ ਵੱਲੋਂ ਨਾ ਬੜੇ ਹੰਕਾਰ ਦੇ ਵਿੱਚ, ਮੇਰੀ ਆਦਤ ਨਹੀਂ ਹੈ ਝੂਠ ਮਾਰਨ ਦੀ ਕਿਤੇ ਵੀ, ਇਹ ਨਾ ਬੜੇ ਹੰਕਾਰ ਦੇ ਵਿੱਚ, ਹਾਂਜੀ ਫਲਾਣਾ ਜੀ।
ਹੂੰ
ਮੈਂ ਕਿਹਾ ਜੀ ਇੱਦਾਂ ਇੱਦਾਂ ਤੁਸੀਂ ਨਾ, ਮੈਂ ਇੱਕ ਡਿਬੇਟ ਸੱਦਣੀ ਹੈ। ਮੇਰੇ ਨਾਲ ਮੇਰਾ ਦੋਸਤ ਸੀਗਾ ਇੱਥੋਂ ਸ਼ਹਿਰ ਦਾ, ਬੀਜੇਪੀ ਦਾ, ਹੁਣ ਮਤਲਬ ਪਹਿਲਾਂ ਅਕਾਲੀ ਦਲ ਦਾ ਪ੍ਰਧਾਨ ਸੀਗਾ, ਉਹ ਬੀਜੇਪੀ ਜੁਆਇਨ ਕਰਕੇ, ਗੁਰਪ੍ਰਤਾਪ ਟਿੱਕਾ।
ਜੀ।
ਅਸੀਂ ਗਏ ਤੇ ਮੈਨੂੰ ਕਹਿੰਦਾ ਮੈਂ ਨਾ ਇੱਕ ਡਿਬੇਟ ਸੱਦਣੀ ਆ, ਮੈਂ ਟਿੱਕਾ ਜੀ ਨੂੰ ਵੀ ਬੁਲਾਵਾਂਗਾ, ਮੈਂ ਤੁਹਾਨੂੰ ਵੀ, ਜਿਸ ਤਰ੍ਹਾਂ ਮਤਲਬ ਉਹ ਗੱਲ ਕਰਦਾ ਕੋ ਐਡ ਵਾਂਗੂ ਨਾ, ਮੈਂ ਤੁਹਾਨੂੰ ਵੀ ਬੁਲਾਵਾਂਗਾ ਤੇ ਉਹਨਾਂ ਨੂੰ ਵੀ ਬੁਲਾਵਾਂਗਾ।
ਹੂੰ
ਮੈਂ ਨਾ ਮਨ ਚ ਸੋਚਿਆ, ਮੈਂ ਕਿਹਾ ਯਾਰ ਮੈਂ ਤੇ ਇਹ ਗੱਲਾਂ ਤੁਹਾਡੇ ਨਾਲ ਕਰਨੀ ਨਹੀਂ ਸੀ ਆਇਆ। ਮੈਂ ਰਾਜੇ ਨੂੰ ਮੈਂ ਕਿਹਾ ਰਾਜਾ ਜੀ ਮੈਂ ਇਹ ਗੱਲਾਂ ਨਹੀਂ ਤੁਹਾਡੇ ਨਾਲ ਕਰਨ ਆਇਆ, ਮੈਂ ਹੋਰ ਇਸ਼ੂ ਦੇ ਉੱਤੇ ਤੁਹਾਡੇ ਨਾਲ ਗੱਲ ਕਰਨ ਆਇਆ।
ਹੂੰ
ਇਹ ਗੱਲਾਂ ਕਰਨੀਆਂ ਹੋਣਗੀਆਂ ਤੇ ਬਾਹਰ 30 ਮਾਈਕ ਲੈ ਕੇ ਖਲੋਤੇ ਨੇ, ਮੈਂ ਉੱਥੇ ਜਾ ਕੇ ਕਰ ਸਕਦਾ।
ਬਿਲਕੁਲ।
ਤੁਸੀਂ ਮੈਨੂੰ ਇਹ ਨਾ ਚੀਜ਼ਾਂ ਦੱਸੋ, ਪਰ ਹਾਂ ਡਿਬੇਟ ਹੁਣ ਸੱਦਿਓ ਜ਼ਰੂਰ। ਮੈਂ ਤੁਹਾਡੀ ਬੱਸਾਂ ਵਾਲੀ ਫਾਈਲ ਵੀ ਲੈ ਕੇ ਆਉਂਗਾ, ਤੁਹਾਡੇ ਸੁਸਾਈਡ ਵਾਲਾ ਨੋਟ ਵੀ ਲੈ ਕੇ ਆਉਂਗਾ ਤੇ ਤੁਹਾਡੀ ਗੁਰਜੰਟ ਵਾਲੇ FIR ਦੀ ਕਾਪੀ ਵੀ ਲੈ ਕੇ ਆਉਂਗਾ।
ਹੂੰ ਹੂੰ
ਮੈਂ ਕੋਈ ਸੁਖਬੀਰ ਬਾਦਲ ਜਾਂ ਜਾਖੜ ਨਹੀਂ ਹੈਗਾ ਵੀ ਡਿਬੇਟ ਤੋਂ ਭੱਜੂਗਾ। ਫਿਰ ਨਾਲ ਹੀ ਇੱਕਦਮ ਆਪਾਂ ਜਿੱਦਾਂ ਬਹਿ ਨਹੀਂ ਜਾਈਦਾ ਮੂੰਹ ਨਾ, ਮੈਂ ਉਹ ਕਿਹਾ, ਮੈਂ ਕਿਹਾ ਮੈਂ ਆਉਂਗਾ ਬਹਿਸ ਕਰਨ, ਮੈਂ ਭੱਜਣ ਵਾਲਿਆਂ ਚੋਂ ਨਹੀਂ ਹੈਗਾ, ਜੇ ਗਲਤ ਹੋਊਂਗਾ ਤੇ ਤੁਹਾਡੇ ਕੋਲੋਂ ਮਾਫੀ ਮੰਗ ਕੇ ਜਾਊਂਗਾ।
ਭੱਜੇ ਤਾਂ ਆਪ ਵੀ ਇਹ।
ਹੁਣ ਸੱਦਿਓ ਜ਼ਰੂਰ ਡਿਬੇਟ।
ਹੂੰ
ਇੱਕਦਮ ਹੀ ਫਿਰ ਆਪਾਂ ਬਹਿ ਗਏ, ਨਹੀਂ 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 ਹੁਣ ਦੱਸੋ ਕਿੱਧਰ ਆਏ ਜੇ? ਤੇ ਮੈਂ ਕਿਹਾ ਜੀ ਮੈਂ ਇਸ ਕੰਮ ਲਈ ਤੁਹਾਡੇ ਕੋਲ ਆਇਆ, ਹਨਾ।
<laughs> ਜੀ।
ਜਿਸ ਦਿਨ ਉਹਨੇ ਆਹ ਸਟੇਟਮੈਂਟ ਦਿੱਤੀ ਵੀ ਮੈਂ ਬਣਨਾ ਚਾਹੁੰਦਾ, ਕੀ ਉਹਨੂੰ ਮੰਨਦਾ ਵੀ ਪ੍ਰਧਾਨ ਮੰਤਰੀ, ਮੁੱਖ ਮੰਤਰੀ ਬਣਨਾ ਚਾਹੁੰਦਾ।
ਮੁੱਖ ਮੰਤਰੀ, ਮੁੱਖ ਮੰਤਰੀ।
ਹੁਣ ਮੈਂ ਇਹਨੂੰ ਪੁੱਛਣਾ ਚਾਹੁੰਦਾ ਸੀਐਮ ਭਗਵੰਤ ਮਾਨ ਨੂੰ, ਅੱਜ ਜੇ ਅਸੀਂ ਅਕਾਲੀ ਕਾਂਗਰਸੀਆਂ ਨੂੰ ਗਲੋਂ ਲਾਹਿਆ ਸੀਗਾ, ਤੂੰ ਦੁਬਾਰਾ ਮੌਕਾ ਦੇ ਰਿਹਾ ਉਹਨਾਂ ਨੂੰ ਬਣਨ ਦਾ।
ਹੂੰ ਹੂੰ
ਤੇਰੇ ਬਾਰੇ ਜੇ ਮੈਂ ਇਹ ਗੱਲ ਕਹਾਂ ਨਾ, ਮੈਂ ਇੱਕ ਦਿਨ ਉਸ ਦਿਨ ਵੀ ਸੁਣਾਈ ਸੀਗੀ ਇੱਕ ਦਿਨ ਵੀ ਤੂੰ ਉਹਨਾਂ ਨੂੰ ਚੰਗੇ ਸਾਬਤ ਕਰ ਰਿਹਾ, ਵੀ ਚੋਰ ਚੋਰ ਇਕੱਠੇ ਤੇ ਹੋ ਹੀ ਜਾਂਦੇ ਨੇ ਨਾ ਫਿਰ, ਮੈਂ ਆ ਗਿਆ ਤੇ ਮੇਰੀ ਰਾਖੀ ਕਰੀ, ਤੂੰ ਆ ਗਿਆ ਤੇ ਤੇਰੀ ਰਾਖੀ ਮੈਂ ਕਰੂੰਗਾ।
ਜੀ।
ਇੱਕ ਬੰਦਾ ਸੀਗਾ ਉਹ ਨਾ ਲੋਕਾਂ ਦੇ ਵਿੱਚ ਖਲੋ ਕੇ ਪਿਸ਼ਾਬ ਕਰਦਾ ਹੁੰਦਾ ਸੀਗਾ।
ਜੀ,
ਵੀ ਜਿੱਥੇ ਕਦੇ ਵੇਖਣਾ ਉਹਨੇ ਵੀ ਕੋਈ ਧੀ ਭੈਣ ਦਾ ਖਿਆਲ ਨਹੀਂ ਕਰਨਾ, ਤੇ ਉੱਥੇ ਖਲੋ ਕੇ ਲੋਕਾਂ ਨੂੰ ਬੜੀ ਗਾਲ ਕੱਢਿਆ ਕਰਨੀ ਵੀ ਬੜਾ ਕੁੱਤਾ ਆਦਮੀ ਐ, ਬੇਸ਼ਰਮ ਆਦਮੀ ਐ, ਫਲਾਣਾ, ਜਿਸ ਤਰ੍ਹਾਂ ਅਸੀਂ ਅਕਾਲੀ ਕਾਂਗਰਸੀਆਂ ਨੂੰ ਕੱਢਦੇ ਰਹੇ। ਉਹ ਜਦੋਂ ਮਰਨ ਵਾਲਾ ਹੁੰਦਾ ਨਾ ਤੇ ਆਪਦੇ ਬੇਟੇ ਨੂੰ ਕੋਲ ਬੁਲਾਉਂਦਾ ਕਹਿੰਦਾ ਬੇਟਾ ਲੋਕ ਮੈਨੂੰ ਨਾ ਬੜੀਆਂ ਗਾਲਾਂ ਕੱਢਦੇ ਨੇ, ਕੋਈ ਇਹੋ ਜਿਹਾ ਕੰਮ ਕਰੀ ਵੀ ਮੈਨੂੰ ਚੰਗਾ ਹੀ ਕਹਿਣਾ ਸ਼ੁਰੂ ਹੋ ਜਾਣ।
ਜੀ,
ਉਹ ਆਂਦਾ ਪਾਪਾ ਕਸਰ ਤੇ ਤੂੰ ਕੋਈ ਵੀ ਨਹੀਂ ਛੱਡੀ, ਪਰ ਮੈਂ ਪੁੱਤਰ ਵਾਲਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰੂੰਗਾ। ਉਹ ਮਰ ਜਾਂਦਾ। ਉਹਦਾ ਸੰਸਕਾਰ ਸਕੂਰ ਕਰਕੇ ਜਦੋਂ ਘਰੇ ਆਉਂਦੇ, ਉਹ ਸਾਰੇ ਬਹਿ ਕੇ ਆ ਕੇ ਵਿਹੜੇ 'ਚ ਬਹਿਣਾ ਹੁੰਦਾ ਸਾਰਿਆਂ ਨੇ। ਉਹ ਕੀ ਕਰਦਾ, ਉਹ ਕੋਠੇ ਚੜ੍ਹ ਕੇ ਸਾਰਿਆਂ ਦੇ ਸਿਰ 'ਚ ਮੂਤ ਦਿੰਦਾ। ਉਹ ਕਹਿੰਦੇ ਯਾਰ ਇਹਦੇ ਨਾਲੋਂ ਤੇ ਇਹਦਾ ਪਿਓ ਚੰਗਾ ਸੀਗਾ।
<laughs> ਆਹੋ, ਘੱਟੋ ਘੱਟ
ਮਤਲਬ ਤੂੰ ਸਾਡੇ ਕੋਲੋਂ ਹੁਣ ਇਹ ਕਹਾਉਣਾ ਸ਼ੁਰੂ ਕਰ ਦਿੱਤਾ ਵੀ ਇਹਨਾਂ ਨਾਲੋਂ ਇਹਨਾਂ ਦਾ ਉਹ ਚੰਗੇ ਸੀ, ਹੁਣ ਰਾਜੇ ਵੜਿੰਗ ਨੇ ਇਹ ਗੱਲ ਕਹੀ, ਮੈਂ ਰਾਜੇ ਵੜਿੰਗ ਬਾਰੇ ਕਹਾਂ ਵੀ ਬੇਸ਼ਰਮੀ ਦੀ ਕੋਈ ਲਿਮਟ ਹੁੰਦੀ ਹੈ।
ਉਹ ਚੰਗੇ ਸੀ।
ਪਹਿਲਾਂ ਨਾ ਜਦੋਂ ਕਿਸੇ ਤੇ ਦੋਸ਼ ਲੱਗਣਾ ਕਰਨ ਕਿਸੇ ਵੀ ਪਾਰਟੀ ਦਾ, ਚਾਹੇ ਉਹ ਕਾਂਗਰਸ ਹੈ, ਮੈਂ ਜੋ ਦੱਸ ਰਿਹਾ ਕਿ ਮਤਲਬ 97 ਤੋਂ ਪਹਿਲਾਂ ਦੀ ਪੋਲਿਟਿਕਸ, ਕਿਸੇ ਦੇ ਉੱਤੇ ਦੋਸ਼ ਲੱਗਣਾ, ਉਹ ਝੂਠਾ ਹੋਣਾ, ਉਹ ਸੱਚਾ ਹੋਣਾ, ਪਾਰਟੀ ਨੇ ਉਹਦੇ ਤੋਂ ਕਿਨਾਰਾ ਕਰ ਲੈਣਾ ਕਿ ਤੂੰ ਬਰੀ ਹੋ ਕੇ ਆ, ਤੂੰ ਦੋਸ਼ ਮੁਕਤ ਹੋ ਕੇ ਆ।
ਜੀ,
ਅੱਜ ਕਰਪਸ਼ਨ ਵਾਲਿਆਂ ਲਈ ਧਰਨੇ ਲੱਗਦੇ ਨੇ ਉਹਨਾਂ ਨੂੰ ਛਡਾਉਣ ਲਈ, ਅੱਜ ਕਰਪਸ਼ਨ ਵਾਲਿਆਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਇਹ ਦੇਸ਼ ਤੇ ਸੂਬਾ ਕਿੱਧਰ ਜਾ ਰਿਹਾ? ਸੋ ਮਤਲਬ ਤੇਰੇ ਉੱਤੇ ਦੋਸ਼ ਲੱਗੇ ਨੇ, ਤੂੰ ਦੋਸ਼ ਮੁਕਤ ਹੋ ਕੇ ਆਉਣ ਦੀ ਬਜਾਏ ਤੂੰ ਕਹਿ ਰਿਹਾ ਵੀ ਮਤਲਬ ਮੈਂ ਸੀਐਮ ਬਣ ਕੇ ਆਉਣਾ ਪੰਜਾਬ ਦਾ। ਤੇ ਇਹਦੇ ਬਾਰੇ ਨਾ ਇੱਕ ਕਹਿੰਦੇ ਆ ਨਾ, ਇੱਕ ਵਾਰੀ ਇੱਕ ਚੋਰ ਫੜਿਆ ਜਾਂਦਾ ਪਿੰਡ ਦੇ ਵਿੱਚ, ਮਤਲਬ ਬੇਸ਼ਰਮੀ ਦੀ ਲਿਮਟ ਦੱਸਣ ਲੱਗਾ ਤੁਹਾਨੂੰ ਮੈਂ।
ਦੱਸੋ।
ਇੱਕ ਚੋਰ ਫੜਿਆ ਜਾਂਦਾ ਪਿੰਡ ਦੇ ਵਿੱਚ ਤੇ ਉਹਨੂੰ ਖੋਤੇ ਦੇ ਉੱਤੇ ਮੂੰਹ ਕਾਲਾ ਕਰਕੇ ਘੁਮਾਉਂਦੇ ਨੇ, ਇਹੋ ਜਿਹਾ ਬੰਦਾ ਜਿਹੜਾ। ਤੇ ਉਹ ਸਾਰਾ ਪਿੰਡ ਉਹਨੂੰ ਵੇਖਣ ਡਿਆ ਹੁੰਦਾ ਤੇ ਉਹਦੀ ਜਨਾਨੀ ਉੱਚੀ ਉੱਚੀ ਮਤਲਬ ਰੋਣ ਡਈ ਹੁੰਦੀ ਵੀ ਇਹ ਤੇ ਬੜਾ ਮਾੜਾ ਹੈ ਜੀ। ਤੇ ਉਹ ਐਡਾ ਬੇਸ਼ਰਮ ਹੈ, ਆਪਦੀ ਜਨਾਨੀ ਨੂੰ ਆਂਦਾ ਰੋਨੀ ਕਿਉਂ ਆ, ਆ ਘਰ ਜਾ ਕੇ ਚਾਹ ਧਰ, ਦੋ ਗਲੀਆਂ ਰਹਿ ਗਈਆਂ ਮੈਂ ਕੱਢ ਕੇ ਆਇਆ।
<laughs>
ਹਨਾ, ਮਤਲਬ ਤੁਸੀਂ ਬੇਸ਼ਰਮੀ ਦੀ ਕੋਈ ਮਤਲਬ।
ਵੈਸੇ ਜਿਹੜਾ ਇਹਨਾਂ ਨੇ ਬਿਆਨ ਦਿੱਤਾ ਵੀ ਮੈਂ ਪੰਜਾਬ ਦਾ ਮੁੱਖ ਮੰਤਰੀ ਬਣੂੰਗਾ, ਰਾਜਾ ਵੜਿੰਗ ਪਹਿਲਾਂ ਪੱਗ ਨਹੀਂ ਸੀ ਬੰਨ੍ਹਦੇ ਹੁੰਦੇ ਕੁਝ ਸਮੇਂ ਤੋਂ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕੀਤੀ ਤੇ ਲੋਕ ਕਮੈਂਟ ਕਰਨਾ ਸ਼ੁਰੂ ਕਰਤਾ ਸੀ ਲੋਕਾਂ ਨੇ ਵੀ ਇਹ ਹੁਣ ਮੁੱਖ ਮੰਤਰੀ ਦੀ ਦੌੜ 'ਚ ਆਪਣੇ ਆਪ ਨੂੰ ਸਮਝਣ ਲੱਗ ਪਏ।
ਜੀ। ਤੁਸੀਂ ਇੱਕ ਚੀਜ਼ ਮੈਂ ਨਾ ਅੱਗੇ ਕਹਿੰਦਾ ਹੁੰਦਾ, ਫਿਰ ਗੁੱਸਾ ਕਰ ਜਾਂਦੇ ਨੇ ਮੇਰੀ ਗੱਲ ਦਾ, ਵੀ ਤੁਸੀਂ ਐਡਾ ਮਤਲਬ ਲਾਲਚ ਹੈ। ਸਾਡੇ ਨਾ ਇੱਥੇ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ ਤੇ ਉਦੋਂ ਇਹਨਾਂ ਬਣਨਾ ਸੀਗਾ, ਉਹ ਸਾਡੇ ਵੀ ਇੱਕ ਦੋ ਬੰਦੇ ਸੀਗੇ ਵੀ ਉਹਨਾਂ ਨੇ ਕਿਸੇ ਹਲਕੇ ਸ਼ਿਫਟ ਹੋਣਾ, ਜੋ ਲੱਗਦਾ ਵੀ ਹਿੰਦੂ ਹਲਕਾ ਤੇ ਆਪਣੀ ਪੱਗ ਜਿਹੜੀ ਉਹ ਮਤਲਬ ਲਾਹ ਦੇਣੀ, ਬੋਰਡ ਦੇ ਉੱਤੇ ਫੋਟੋਆਂ ਲੱਗਣੀਆਂ ਬਤੌਰ ਹਿੰਦੂ, ਤੇ ਉਹਦੇ ਵਿੱਚ ਕਈ ਥਾਵਾਂ ਤੇ ਲਿਖਣਾ ਵੀ ਮੈਨੂੰ ਸਿੰਘ ਵੀ ਨਾ ਲਾਓ। ਤੇ ਜੇ ਉਹ ਚੱਲ ਗਏ ਦਿਹਾਤੀ ਏਰੀਏ ਦੇ ਵਿੱਚ ਤੇ ਸਿਰ ਤੇ ਪੱਗ ਰੱਖ ਲੈਣੀ। ਤੇ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਦਿਨ ਹੱਸਿਆ, ਮੈਂ ਕਿਹਾ ਸਿਆਸਤ ਦੇ ਹਾਲਾਤ ਪਤਾ ਕੀ ਹੋ ਗਏ ਨੇ, ਤੁਸੀਂ ਕਹੋ ਵੀ ਮੈਂ ਮੁੱਖ ਮੰਤਰੀ ਬਣ ਜਾਣਾ, ਪਰ ਮੈਂ ਲੋਕਲ ਬਾਡੀ ਮਿਨਿਸਟਰ ਜਿਹੜਾ ਨਾ ਉਹ ਮੁਸਲਮਾਨ ਬਣਾਉਣਾ, ਤੇ ਮੇਰਾ ਖਿਆਲ ਹੈ ਵੀ 117 ਦੇ ਵਿੱਚੋਂ 90 ਕੁ ਆ ਜਾਣਗੇ ਜਿਹੜੇ ਕਹਿਣਗੇ ਸਾਡੀ ਸੁੰਨਤ ਕਰ ਦਿਓ ਜੀ।
ਹਨਾ।
ਵੀ ਮਨਦੀਪ ਮੰਨਾ ਜੱਟ ਹੈ।
ਅੱਛਾ,
ਜਿਹੜੇ ਹਿਸਾਬ ਨਾਲ ਤੁਹਾਡਾ ਲਾਈਫ ਸਟਾਈਲ ਆ, ਪੂਰੀਆਂ ਗੱਡੀਆਂ ਘੈਂਟ ਨੇ, ਖੁੱਲਾ ਸਿਸਟਮ ਆ, ਬੋਲਣ ਦਾ ਤਰੀਕਾ।
ਮੈਂ ਨਾ ਕਰਨ ਅੱਜ ਤੱਕ ਤੇ ਕਿਸੇ ਨੂੰ ਮਤਲਬ ਮੈਂ ਇਸ ਚੱਕਰ 'ਚ ਪਿਆ ਹੀ ਨਹੀਂ ਮੈਂ ਕੀ ਆ, ਤੇ ਮੈਂ ਇਸ ਚੀਜ਼ ਦੇ ਵਿੱਚ ਮੈਨੂੰ ਤੇ ਤੁਸੀਂ ਮਤਲਬ ਇਨਸਾਨ ਹੀ ਸਮਝੋ ਹਨਾ।
ਬਹੁਤ ਸਹੀ ਗੱਲ।
ਵੀ ਮੈਨੂੰ ਇਹਨਾਂ ਚੀਜ਼ਾਂ ਅਵਲੇ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਕੁਦਰਤ ਕੇ ਸਭ ਬੰਦੇ। ਹੂੰ
ਜਾਂ ਮੈਂ ਬਾਬਾ ਬੁੱਲੇ ਸ਼ਾਹ ਦੀ ਉਸ ਗੱਲ ਤੇ ਪਹਿਰਾ ਦਿੰਦਾ ਵੀ ਚੱਲ ਬੁੱਲਿਆ ਚੱਲ ਉੱਥੇ ਚੱਲੀਏ ਜਿੱਥੇ ਸਾਰੇ ਅੰਨੇ, ਨਾ ਕੋਈ ਸਾਡੀ ਜਾਤ ਪਛਾਣੇ ਨਾ ਕੋਈ ਸਾਨੂੰ ਮੰਨੇ।
ਹੂੰ ਨਾ ਕੋਈ ਜਾਤ ਪਛਾਣੇ।
ਇਹਦੇ ਨਾਲ ਮੈਨੂੰ ਫਾਇਦਾ ਕੀ ਹੋਊਗਾ?
ਹੂੰ
ਮੈਂ ਮਤਲਬ ਕੁਛ ਵੀ ਹੋਵਾਂ, ਮੈਂ ਕ੍ਰਿਸਚਨ ਆ, ਮੈਂ ਮਜਬੀ ਸਿੰਘ ਆ, ਮੈਂ ਜੱਟ ਆ, ਮੈਂ ਬਰਾੜ ਆ, ਮੈਂ ਰੋੜਾ ਵਾਂ, ਮੈਂ ਸ਼ਰਮਾ, ਉਹਦੇ ਨਾਲ ਪੰਜਾਬ ਦੀ ਜਨਤਾ ਨੂੰ, ਦੇਸ਼ ਦੇ ਮਤਲਬ ਲੋਕਾਂ ਦਾ ਕੀ ਭਲਾ ਹੋ ਸਕਦਾ?
ਹੂੰ
ਮੈਂ ਉਸ ਚੱਕਰ ਦੇ ਵਿੱਚ ਪੈਂਦਾ ਹੀ ਨਹੀਂ ਹੈਗਾ।
ਉਹ ਚੱਕਰ ਦੀ ਸਿਆਸਤ ਬਹੁਤ ਇੰਡੀਆ 'ਚ ਹੋ ਰਹੀ ਅੱਜ ਕੱਲ੍ਹ।
ਮਤਲਬ ਸਾਰੀਆਂ ਚੀਜ਼ਾਂ ਤੁਸੀਂ ਦੇਖੋ ਨਾ, ਦੁੱਖ ਲੱਗਦਾ ਇਹਨਾਂ ਚੀਜ਼ਾਂ ਦੇ ਉੱਤੇ। ਜੇ ਕੋਈ ਮਤਲਬ ਸ਼ਰਮਾ ਹੈ ਤੇ ਆ ਤੁਸੀਂ ਮਤਲਬ ਹੁਣ ਮੰਦਰ ਵਾਲੀ ਤੁਸੀਂ ਲਾ ਲਓ ਹਨਾ।
ਬਿਲਕੁਲ ਠੀਕ
ਮੈਂ ਕਹਿੰਦਾ ਕਿ ਸਾਰਾ ਦੇਸ਼ ਜਿਸ ਦਿਨ ਮੰਦਰ ਬਣਿਆ, ਮੈਂ ਵੀ ਆਪਣੇ ਘਰ ਜਿਹੜਾ ਉਹ ਝੰਡਾ ਲਹਿਰਾਇਆ ਇੱਕ, ਮਤਲਬ ਵੀ ਯਾਰ ਚਲੋ ਜੈ ਸ਼੍ਰੀ ਰਾਮ, ਲੋਕਾਂ ਦੀਆਂ ਫੀਲਿੰਗਸ ਨੇ, ਆਂਢੀ ਗੁਆਂਢੀ ਖੁਸ਼ ਹੋਣਗੇ, ਸਾਡਾ ਵੀ ਸਤਿਕਾਰ ਹੈ, ਮੈਂ ਜਾਣਾ ਚਾਹੁੰਦਾ ਅਯੁੱਧਿਆ।
ਜੀ।
ਪਰ ਮੈਂ ਇੱਕ ਚੀਜ਼ ਪੁੱਛਦਾ ਕਿ ਦੇਸ਼ ਇਕੱਲਾ ਧਰਮ ਦੇ ਨਾਂ ਤੇ ਚੱਲ ਸਕਦਾ?
ਹੂੰ
ਮੋਦੀ ਸਾਹਿਬ ਮੰਦਰ ਦੀ ਦੁਹਾਈ ਦਿੰਦੇ ਨੇ, ਅਕਾਲੀ ਦਲ ਕਹਿੰਦਾ ਵੀ ਪੰਥ ਖਤਰੇ ਦੇ ਵਿੱਚ ਹੈ ਹਨਾ।
ਚੱਲ ਰਿਹਾ। ਪਰ ਤੁਹਾਨੂੰ ਹੈਰਾਨੀ ਨਹੀਂ ਹੁੰਦੀ ਵੀ ਦੇਸ਼ ਚੱਲ ਰਿਹਾ, ਧਰਮ ਦੇ ਨਾਮ ਤੇ ਚੱਲ ਰਿਹਾ?
ਕਿੱਥੇ ਚੱਲ ਰਿਹਾ ਮੈਨੂੰ ਦੱਸੋ?
ਲੋਕ ਧਰੁਵੀਕਰਨ ਬਹੁਤ, ਕਿਉਂਕਿ 20ਵੀਂ ਸਦੀ ਇਸ ਤਰੀਕੇ ਨਾਲ ਲੋਕ ਜਾਗਰੂਕ ਹੋਣ, ਪਰ ਠੀਕ ਆ ਮੰਨ ਰਹੇ ਨੇ।
ਦੇਖੋ ਲੋਕਾਂ ਨੂੰ ਨਾ ਬਹੁਤ, ਤੇ ਕਿੱਥੇ ਮੈਨੂੰ ਦੱਸੋ ਦੇਸ਼ ਦੇ ਵਿੱਚ ਕੀ, ਦੇਸ਼ ਦੇ ਵਿੱਚ ਮੈਂ ਦੇਖੋ ਤਰੱਕੀ ਕਿੱਥੇ ਹੋ ਰਹੀ ਦੇਸ਼ ਦੇ ਵਿੱਚ?
400 ਪਾਰ ਜਾਣ ਦੀ ਗੱਲ ਕਰ ਰਹੇ ਹੋ?
ਇੱਕ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਦੋ ਪਰਿਵਾਰ ਬਹੁਤ ਅਮੀਰ ਹੋ ਰਹੇ ਨੇ, ਚੰਦ ਪਰਿਵਾਰ ਬਹੁਤ ਅਮੀਰ ਹੋ ਰਹੇ ਨੇ, ਤੇ ਤੁਸੀਂ ਇੱਕ ਚੀਜ਼ ਦੇਖੋ ਕਿ 125 ਦੇ ਕਰੋੜ ਦੇ ਕਰੀਬ ਜਿਹੜਾ 150 ਕਰੋੜ ਦੇ ਵਿੱਚੋਂ ਉਹਦੇ ਕੋਲ ਚੰਗੀ ਤਰ੍ਹਾਂ ਪੂਰੀ ਰੋਟੀ ਵੀ ਖਾਣ ਲਈ ਪੈਸੇ ਨਹੀਂ ਹੁੰਦੇ।
ਹੂੰ ਹੂੰ
ਇਹ ਦੇਸ਼ ਤਰੱਕੀ ਕਰ ਰਿਹਾ?
ਹੂੰ
ਮੈਨੂੰ ਤਰੱਕੀ ਦੱਸੋ ਫਿਰ ਕੀ ਹੈ? ਜਿਹੜੇ ਅੰਧ ਭਗਤ ਹੁੰਦੇ ਆ ਨਾ, ਮਤਲਬ ਉਹ ਕੀ ਕਹਿੰਦੇ ਆ, ਮੋਦੀ ਸਾਹਿਬ ਦੇ ਰਾਜ 'ਚ ਸੜਕਾਂ ਬਣੀਆਂ, ਆਹ ਹੋਇਆ।
ਹੂੰ
ਇਹ ਸਮੇਂ ਦੀ ਲੋੜ ਹੈ। ਇਹ ਕਰਨ ਵੀ ਪ੍ਰਧਾਨ ਮੰਤਰੀ ਬਣ ਜਾਊਗਾ ਤੇ ਉਹਨੂੰ ਵੀ ਬਾਕੀ ਦੇਸ਼ਾਂ ਨਾਲ ਕੰਪੀਟ ਕਰਨ ਲਈ ਕਰਨਾ ਪੈਣਾ ਤੁਹਾਨੂੰ ਇਹ ਸਾਰੀਆਂ ਚੀਜ਼ਾਂ।
ਜੀ।
ਮਤਲਬ ਸਮੇਂ ਦੇ ਅਨੁਸਾਰ ਹਾਈ ਟੈਕਨੋਲੋਜੀ ਆ ਗਈ, ਹਾਈ ਟੈਕ ਟੈਕਨੋਲੋਜੀ ਆ ਗਈ, ਉਹ ਫਾਸਟ ਕੰਮ ਹੋ ਗਏ। ਆਪਾਂ ਪਿੱਛੇ ਆ ਗਿਣਦੇ ਹਾਂ, ਕਾਂਗਰਸ ਵੇਲੇ 2 ਬੁਲਟ ਟ੍ਰੇਨ ਚੱਲੀਆਂ, ਵੀਪੀ ਸਿੰਘ ਵੇਲੇ ਇੱਕ ਚੱਲੀ, ਮੋਦੀ ਨੇ 6 ਚਲਾਤੀਆਂ।
ਹੂੰ
ਸਮਾਂ ਉਦੋਂ ਸੜਕ ਜਿਹੜੀ ਬਣਦੀ ਸੀਗੀ ਤੇ ਕਿੰਨੇ ਕਿੰਨੇ ਦਿਨ ਲੱਗਦੇ ਸੀ ਕਿਲੋਮੀਟਰ ਸੜਕ ਬਣਾਉਂਦੇ ਆ। ਅੱਜ ਤੁਹਾਡੇ ਕੋਲ ਇਹੋ ਜਿਹਾ ਸਿਸਟਮ ਆ ਗਿਆ ਕਿ ਇੱਕ ਦਿਨ ਦੇ ਵਿੱਚ 250 ਕਿਲੋਮੀਟਰ ਸੜਕ ਬਣ ਜਾਂਦੀ ਹੈ।
ਹੂੰ ਬਿਲਕੁਲ।
ਮਤਲਬ ਉਹ ਮੋਦੀ ਸਾਹਿਬ ਬੁਲਡੋਜ਼ਰ ਤੇ ਥੋੜ੍ਹੀ ਚੜ੍ਹ ਜਾਂਦੇ ਨੇ ਜਾਂ ਮਸ਼ੀਨ ਦੇ ਉੱਤੇ ਥੋੜ੍ਹੀ ਚੜ੍ਹ ਜਾਂਦੇ ਵੀ ਜਿਹੜੀ ਸੜਕ ਬਣਾਉਣ ਵਾਲੀ ਹੈ।
ਉਹ ਤਾਂ
ਸਮੇਂ ਦੇ ਨਾਲ ਟੈਕਨੋਲੋਜੀ ਐਡਵਾਂਸ ਹੋਈ, ਸਾਰਾ ਕੁਝ ਹੋ ਗਿਆ। ਇਹਨਾਂ ਚੀਜ਼ਾਂ ਚੋਂ ਸਾਨੂੰ ਬਾਹਰ ਆਉਣਾ ਪਊਗਾ। ਉਹਨਾਂ ਚੀਜ਼ਾਂ ਤੋਂ ਤੇ ਅਸੀਂ ਬਾਹਰ ਆ ਹੀ ਨਹੀਂ ਪਾ ਰਹੇ।
ਹੂੰ ਜੀ।
ਅਸੀਂ ਕਰ ਕੀ ਰਹੇ ਹਾਂ? ਅਸੀਂ ਸਿਰਫ ਲੋਕਾਂ ਦੀਆਂ ਫੀਲਿੰਗਸ ਦੇ ਨਾਲ ਕਿ ਲੋਕ ਖੁਸ਼ ਕਿੱਦਾਂ ਹੋ ਸਕਦੇ ਨੇ, ਲੋਕਾਂ ਨੂੰ ਧਰਮ ਨਾਲ ਜੋੜ ਕੇ ਇਸ ਸਾਰੇ ਸਿਸਟਮ ਦੇ ਵਿੱਚ ਦੇਸ਼ ਨੂੰ ਉਲਝਾ ਕੇ ਰੱਖ ਦਿੱਤਾ ਗਿਆ।
ਹੂੰ
ਦੇਸ਼ ਤਰੱਕੀ ਕਿਵੇਂ ਕਰੂਗਾ?
ਤਰੱਕੀ ਕਿਵੇਂ ਕਰੂਗਾ?
ਅੱਜ ਤੁਸੀਂ ਮੈਨੂੰ ਦੱਸੋ ਕਿੰਨੇ ਕੁ ਲੋਕ ਦੇਸ਼ ਦੇ ਵਿੱਚ ਖੁਸ਼ਹਾਲ ਨੇ, ਕਿੰਨੇ ਕੁ ਲੋਕ? ਮੈਂ ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਹੈ ਕਰਨ?
ਜੀ।
ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਇੰਨੇ ਲੋਕਾਂ ਨੂੰ ਰਾਸ਼ਨ ਦਿੱਤਾ, ਸੂਬੇ ਦਾ ਮੁੱਖ ਮੰਤਰੀ ਕਹਿੰਦਾ ਮੈਂ ਇੰਨੇ ਲੋਕਾਂ ਨੂੰ ਘਰ ਘਰ ਰਾਸ਼ਨ ਪਹੁੰਚਾਇਆ।
ਹੂੰ
ਤੁਸੀਂ ਭਗਵੰਤ ਮਾਨ ਨੂੰ ਸੁਣਿਆ ਸੀਗਾ ਜਦੋਂ ਸਰਕਾਰ ਨਹੀਂ ਸੀ ਤੇ ਉਦੋਂ ਕਹਿੰਦਾ ਸੀ ਆਟੇ ਦਾਲ ਦੀ ਕੀ ਲੋੜ ਹੈ, ਲੋਕਾਂ ਨੂੰ ਇੰਨੇ ਜੋਗਾ ਕਰ ਦਿਆ ਕਰੋ, ਬੱਤੀ ਆਪਣੀ ਖਰੀਦ ਲਿਆ ਕਰਨ, ਆਟਾ ਦਾਲ ਖਰੀਦ ਲਿਆ ਕਰਨ।
ਰਾਸ਼ਨ ਪਹੁੰਚਾਇਆ।
ਤੇ ਜਿਸ ਦਿਨ ਆਟਾ ਵੰਡ ਸਕੀਮ ਸ਼ੁਰੂ ਕੀਤੀ ਹੈ ਤੇ ਭਗਵੰਤ ਮਾਨ ਸਟੇਜ ਤੋਂ ਕਹਿ ਰਿਹਾ ਅੱਜ ਸਾਡੇ ਸੂਬੇ ਲਈ ਬਹੁਤ ਵੱਡਾ ਇਤਿਹਾਸਕ ਦਿਨ ਹੈ। ਮਤਲਬ ਕਿਸ ਤਰ੍ਹਾਂ ਤੁਸੀਂ ਬਦਲਦੇ ਹੋ ਯਾਰ। ਮਤਲਬ ਇੱਕ ਸਟੇਟ ਦਾ ਮੁੱਖ ਮੰਤਰੀ ਤੁਹਾਨੂੰ ਕਹਿ ਰਿਹਾ ਕਿ ਮੈਂ ਅਗਲੇ 5 ਸਾਲ ਵੀ ਤੁਹਾਨੂੰ ਆਟਾ ਦਊਂਗਾ। ਉਹਦਾ ਕਹਿਣ ਦਾ ਮਤਲਬ ਹੈ ਵੀ ਸਾਲਿਓ ਗਰੀਬ ਰਹੋ ਤੁਸੀਂ, ਤੁਹਾਡੇ ਆਟੇ ਦਾਲ ਦਾ ਬੰਦੋਬਸਤ ਮੈਂ ਕਰਕੇ ਰੱਖੂੰਗਾ, ਹਨਾ, ਤੁਹਾਨੂੰ ਕੁਛ ਨਹੀਂ ਮੈਂ ਦੇਣਾ।
ਵੀ ਤੁਹਾਨੂੰ ਨੌਕਰੀ ਨਹੀਂ ਮਿਲਣੀ ਚਾਹੀਦੀ,
ਇਹਨਾਂ ਚੀਜ਼ਾਂ ਦੇ ਵਿੱਚ ਉਲਝੇ ਰਹੋ। ਇਹਨਾਂ ਚੀਜ਼ਾਂ ਨੂੰ ਤੁਸੀਂ ਉਪਲਬਧੀਆਂ ਗਿਣਦੇ ਹੋ ਕਿ ਨਾਕਾਮੀਆਂ ਗਿਣਦੇ ਹੋ? ਮਤਲਬ ਕਿੱਥੇ ਯਾਰ ਤੁਸੀਂ। ਤੇ ਦੂਜੇ ਪਾਸੇ ਵੇਖੋ ਘਪਲੇ ਕਿੱਡੇ ਕਿੱਡੇ ਵੱਡੇ ਨੇ।
ਬਿਲਕੁਲ, ਤੁਸੀਂ ਨੋਟ ਕੀਤੇ ਹੋਏ ਆ।
ਆਹ ਦੇਖੋ ਸਾਰੀ ਮਤਲਬ ਡਿਟੇਲ ਹੈ, ਜੇ ਆਪਣੇ ਕੋਲ ਟਾਈਮ ਹੈ ਤੇ ਮੈਂ ਕੇਂਦਰ ਦੇ ਵਿੱਚ ਵੀ ਤੇ ਸਾਡੇ ਵੀ ਸਾਨੂੰ ਦਿੱਤਾ ਕੀ ਜਾ ਰਿਹਾ।
ਖੁੱਲਾ ਟਾਈਮ ਆ ਜੀ, ਖੁੱਲਾ।
ਮੈਂ ਤੇ ਇੱਕ ਦਿਨ ਅੱਗੇ ਵੀ ਬੋਲਿਆ ਸੀਗਾ ਕਿ ਸਾਨੂੰ ਦਿੱਤਾ ਕੀ ਜਾਂਦਾ, 20 ਕਿਲੋ ਆਟਾ, 200 ਯੂਨਿਟ ਫ੍ਰੀ ਜਿਹੜੀ ਬੱਤੀ ਹੈ, ਤੇ ਆਪ ਘਪਲੇ ਕਿੱਡੇ ਕਿੱਡੇ ਕੀਤੇ ਜਾਂਦੇ। ਮੈਂ ਭਗਵੰਤ ਮਾਨ ਤੇ ਵੀ ਕਿਹਾ ਸੀਗਾ ਕਿ ਆ ਐਡੇ ਐਡੇ ਵੱਡੇ ਪੰਜਾਬ ਦੇ ਵਿੱਚ ਪੰਜਾਬ ਐਲਕਲੀ ਫੈਕਟਰੀ ਦਾ ਘਪਲਾ ਹੋਇਆ, ਤੂੰ ਚੰਨੀ ਦੇ ਉੱਤੇ ਇਲਜ਼ਾਮ ਲਾਉਂਦਾ ਸੀ ਗੋਆ ਵਾਲਾ ਘਪਲਾ ਹੋਇਆ, ਬੱਸ ਬਾਡੀਆਂ 'ਚ ਘਪਲਾ ਹੋਇਆ, ਆਪ 25-2500 ਕਰੋੜ ਰੁਪਈਏ ਦੇ ਘਪਲੇ ਕਰਕੇ ਤੇ ਸਾਨੂੰ ਦਿੰਦੇ ਕੀ ਹੋ? 20 ਕਿਲੋ ਆਟਾ, 5 ਕਿਲੋ ਮਤਲਬ ਦਾਲ ਤੇ ਨਾਲ ਬੱਤੀ ਸਾਨੂੰ ਜਿਹੜੀ 200 ਯੂਨਿਟ ਫ੍ਰੀ ਹੈ।
20 ਕਿਲੋ ਆਟਾ।
ਉਹਦੇ ਵਿੱਚ ਮਤਲਬ ਤੁਸੀਂ ਆਪ ਤੇ ਫੱਕੇ ਮਾਰ ਜਾਂਦੇ ਹੋ। ਕਿ ਬੜਾ ਵਧੀਆ ਕਿਸੇ ਸ਼ਾਇਰ ਨੇ ਲਿਖਿਆ, ਇਹਨੂੰ ਹੁਣ ਕਿਸੇ ਧਰਮ ਨਾਲ ਨਾ ਜੋੜਿਆ ਜਾਵੇ, ਸ਼ਾਇਰ ਦੀ ਮਤਲਬ ਸ਼ਾਇਰੀ ਹੈ ਕਿ ਗੰਗਾ ਹੈ ਜਾਂ ਮੱਕਾ ਹੈ, ਸਿੱਧਾ ਸਿੱਧਾ ਧੱਕਾ ਹੈ, ਮੇਰਾ ਰਾਸ਼ਨ ਮਹੀਨੇ ਦਾ ਤੇ ਤੇਰਾ ਇੱਕੋ ਹੀ ਫੱਕਾ ਹੈ।
ਤੇਰਾ ਇੱਕੋ ਫੱਕੇ ਚ 7500 ਕਰੋੜ।
ਇੱਕੋ ਫੱਕੇ ਦੇ ਵਿੱਚ ਵੀ ਮੈਂ ਉਹਦੇ ਵਿੱਚ ਬੋਲਿਆ ਕਿ ਸੀਐਮ ਕੀ ਕਹਿ ਰਿਹਾ, ਇਹ ਸੀਐਮ ਦੇ ਕੰਮ ਨੇ ਯਾਰ। ਉਹ ਵਿਧਾਨ ਸਭਾ ਦੇ ਵਿੱਚ ਖੜਾ ਹੋ ਕੇ ਕਹਿ ਰਿਹਾ ਕਿ ਰਾਜਾ ਵੜਿੰਗ ਤੇਰੀਆਂ ਫਾਈਲਾਂ ਮੇਰੇ ਕੋਲ ਨੇ, ਚੁੱਪ ਕਰ ਜਾ ਤੂੰ, ਕੱਲ ਪਰਸੋਂ ਫੇਰ ਮਾਫੀ ਮੰਗਣੀ ਹੈ।
ਚੁੱਪ ਕਰ। ਇੱਕ ਹੋਰ ਕਹਿੰਦਾ ਹੁਣੀ ਚੁੱਪ ਕਰ ਜਾ, ਪਰਸੋਂ ਵੀ ਤਾਂ ਕਰੇਗਾ।
ਮੈਂ ਉਹੀ ਕਹਿ ਰਿਹਾ ਨਾ ਵੀ ਤੂੰ ਪਰਸੋਂ ਫੇਰ ਮੇਰੇ ਕੋਲ ਚੁੱਪ ਕਰੇਗਾ, ਮਾਫੀ ਮੰਗੇਗਾ। ਤੂੰ ਸਹੁੰ ਇਸ ਚੀਜ਼ ਦੀ ਖਾਧੀ ਸੀ ਯਾਰ, ਤੂੰ ਤੇ ਮਾਰ ਕੇ ਮਾਰਦਾ ਸੀਗਾ ਵੀ ਮੈਂ ਕਰਪਸ਼ਨ ਵਾਲੇ ਫੜ ਕੇ ਅੰਦਰ ਦੇਣੇ ਨੇ, ਪੰਜਾਬ ਦਾ ਪੈਸਾ ਰਿਕਵਰ ਕਰਨਾ। ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਾਂ, ਤੂੰ ਸਿਰਫ ਕਰਪਸ਼ਨ ਦਾ ਮੁੱਦਾ ਉੱਥੇ ਉਠਾਉਣਾ ਜਿੱਥੇ ਤੈਨੂੰ ਮਾਈਲੇਜ ਮਿਲਣੀ ਹੁੰਦੀ ਹੈ, ਹੋਰ ਕਿਤੇ ਵੀ ਨਹੀਂ। ਕੀ ਅੱਜ ਕਿਸੇ ਤੋਂ ਪੈਸੇ ਰਿਕਵਰ ਹੋਏ, ਕਿਸੇ ਦੀ ਪ੍ਰਾਪਰਟੀ ਅਟੈਚ ਹੋਈ? ਤੁਸੀਂ ਜੇ ਕਿਸੇ ਨੂੰ ਫੜ ਕੇ ਅੰਦਰ ਦੇ ਰਹੇ ਹੋ ਤੇ ਆਪਣੀ ਵਾਹ ਵਾਹੀ ਲਈ ਤੇ ਆਪਣੀ ਮਾਈਲੇਜ ਲੈਣ ਲਈ ਅੰਦਰ ਦੇ ਰਹੇ ਹੋ।